ਹਾਂਜੀ, ਸਾਰੇ ਯਾਰਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਨੀ ਆ ਥੋੜ੍ਹੀ ਆਮ ਮੁੱਦੇ ਨੂੰ ਹਟ ਕੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਘਰ ਘਰ ਅੱਜ ਕੱਲ੍ਹ ਕਾਰਾਂ ਵਾਂ, ਗੱਡੀਆਂ ਵਾਂ, ਕਾਫੀ ਬੰਦੇ ਚਲਾਉਂਦੇ ਆ। ਪਰ ਜੋ ਤੁਹਾਨੂੰ ਅੱਜ ਮੈਂ ਗੱਲ ਦੱਸਣ ਜਾ ਰਿਹਾ ਵਾਂ, ਇਹ ਗੱਲ ਬਿਲਕੁਲ ਵੱਖਰੀ ਆ ਔਰ ਧਿਆਨ ਨਾਲ ਸੁਣਿਓ। ਜਿਵੇਂ ਕਿ ਆਪਾਂ ਗੱਡੀ ਰੋਡ 'ਤੇ ਚਲਾਉਂਦੇ ਹਾਂ, ਆਪਾਂ ਸਾਰਾ ਕੁਝ ਧਿਆਨ ਨਾਲ ਦੇਖਦੇ ਹਾਂ, ਕ੍ਰੋਸ ਕਰਦੇ ਹਾਂ ਜਾਂ ਆਪਾਂ ਨੂੰ ਕ੍ਰੋਸ ਕਰਦਾ ਆਪਾਂ ਸਾਈਡ ਦਿੰਦੇ ਹਾਂ। ਜਦੋਂ ਆਪਾਂ ਕਿਸੇ ਰੋਡ ਤੋਂ ਮੇਨ ਰੋਡ 'ਤੇ ਚੜ੍ਹਦੇ ਹਾਂ ਜਾਂ ਕੋਈ ਵੀ ਰੋਡ ਛੱਡ ਕੇ ਦੂਜੇ ਰੋਡ 'ਤੇ ਚੜ੍ਹਦੇ ਹਾਂ, ਦਿਨ ਦੇ ਵਿੱਚ ਆਪਾਂ ਖੱਬੇ ਸੱਜੇ ਦੇਖਦੇ ਹਾਂ ਔਰ ਗੱਡੀ ਰੋਡ 'ਤੇ ਚਾੜ੍ਹ ਲੈਂਦੇ ਹਾਂ। ਹੁਣ ਤੁਸੀਂ ਕਹੋਗੇ ਇਹ ਤਾਂ ਸਾਨੂੰ ਪਤਾ ਹੀ ਆ, ਹੁਣ ਤੁਸੀਂ ਇਹ ਗੱਲ ਕਹੋਗੇ ਸਾਨੂੰ ਪਤਾ ਹੀ ਆ, ਕੋਈ ਖਾਸ ਗੱਲ ਨਹੀਂ। ਪਰ ਨਹੀਂ, ਜੋ ਗੱਲ ਅੱਗੇ ਕਰਨ ਜਾ ਰਿਹਾ ਮੈਂ ਉਹ ਇਹ ਹੈ, ਜਿਵੇਂ ਕਿ ਆਪਾਂ ਰਾਤ ਨੂੰ ਗੱਡੀ ਰੋਡ 'ਤੇ ਗੱਡੀ ਚਾੜ੍ਹਨੀ ਆ ਮੇਨ ਰੋਡ 'ਤੇ, ਆਪਾਂ ਕੀ ਦੇਖਦੇ ਹਾਂ? ਆਪਾਂ ਦੋਨੋਂ ਸਾਈਡ ਨਿਗਾਹ ਮਾਰਦੇ ਹਾਂ ਬਈ ਕੀ ਦੇਖਦੇ? ਲਾਈਟਾਂ ਦੇਖਦੇ ਹਾਂ, ਗੱਡੀ ਕੋਈ ਆ ਰਹੀ ਆ, ਇਹੀ ਦੇਖਦੇ ਨਾ ਆਪਾਂ। ਮੇਰਾ ਖਿਆਲ ਸਾਰੇ ਬੰਦੇ ਇਹੀ ਦੇਖਦੇ ਆ ਵੀ ਲਾਈਟਾਂ ਆ ਰਹੀਆਂ, ਗੱਡੀ ਨਹੀਂ ਆ ਰਹੀ। ਪਰ ਨਹੀਂ, ਇੱਥੇ ਆਪਾਂ ਗਲਤ ਹਾਂ। ਇਕੱਲੀਆਂ ਲਾਈਟਾਂ ਹੀ ਨਾ ਦੇਖੋ, ਜਦੋਂ ਇੰਨਾ ਧਿਆਨ ਨਾਲ ਦੇਖੋ ਕਿ ਲਾਈਟਾਂ ਬਗੈਰ ਤਾਂ ਨਹੀਂ ਗੱਡੀ ਕੋਈ ਆ ਰਹੀ। ਅਗਰ ਲਾਈਟਾਂ ਬਗੈਰ ਗੱਡੀ ਕੋਈ ਆ ਰਹੀ ਆ, ਆਪਾਂ ਸਿਰਫ ਲਾਈਟਾਂ ਦੇਖਦੇ ਹਾਂ ਔਰ ਆਪਣੇ ਵਿੱਚ ਆ ਕੇ ਲੱਗ ਸਕਦੀ ਆ। ਇਹ ਮੈਂ ਗੱਲ ਉੱਦਾਂ ਨਹੀਂ ਕਰਦਾ, ਇਹ ਮੇਰਾ ਨਿੱਜੀ ਐਕਸਪੀਰੀਅੰਸ ਆ। ਮੈਨੂੰ ਖੁਦ ਦੇ ਵਿੱਚ ਮੈਂ ਰੋਡ ਕ੍ਰੋਸ ਕਰਨ ਲੱਗਿਆ ਸੀ ਪੈਦਲ, ਔਰ ਮੈਂ ਵੀ ਤੁਹਾਡੇ ਵਾਂਗੂ ਇਸ ਤਰ੍ਹਾਂ ਲਾਈਟਾਂ ਦੇਖੀਆਂ ਵੀ ਗੱਡੀ ਕੋਈ ਨਹੀਂ ਆ ਰਹੀ। ਮੈਨੂੰ ਉਦੋਂ ਹੀ ਪਤਾ ਲੱਗਿਆ ਜਦੋਂ ਕਿ ਬਿਨਾਂ ਲਾਈਟਾਂ ਤੋਂ ਗੱਡੀ ਮੇਰੇ ਵਿੱਚ ਲੱਗੀ ਔਰ ਮੇਰਾ ਮੈਂ ਬੇਹੋਸ਼ ਹੋ ਗਿਆ। ਕਾਫੀ ਘੰਟਿਆਂ ਬਾਅਦ ਮੈਨੂੰ ਹਸਪਤਾਲ ਲੈ ਗਏ, ਫਿਰ ਮੈਂ ਚਲੋ ਮਹਾਰਾਜ ਕਿਰਪਾ ਠੀਕ ਹੋ ਗਿਆ। ਕਾਫੀ ਸਾਲਾਂ ਦੀ ਗੱਲ ਆ। ਇਹ ਤੁਹਾਨੂੰ ਨਿੱਜੀ ਜਾਣਕਾਰੀ ਤਾਂ ਸਾਂਝੀ ਕੀਤੀ ਆ ਤਾਂ ਕਿ ਮੈਂ ਤੁਹਾਨੂੰ ਦੱਸਦਾ ਵੀ ਤੁਹਾਨੂੰ ਯਕੀਨ ਹੋ ਸਕੇ ਗੱਲ ਦਾ ਵੀ ਰਾਤ ਨੂੰ ਗੱਡੀ ਰੋਡ 'ਤੇ ਚੜ੍ਹਨੀ ਆ, ਇਕੱਲੀਆਂ ਲਾਈਟਾਂ ਹੀ ਨਾ ਦੇਖੋ, ਇਹ ਦੇਖੋ ਬਿਨਾਂ ਲਾਈਟਾਂ ਤੋਂ ਗੱਡੀ ਕੋਈ ਆ ਰਹੀ ਆ ਖੱਬੇ ਸੱਜੇ। ਔਰ ਹੁਣ ਦੂਸਰੀ ਗੱਲ ਇਹ ਆ, ਹੁਣ ਤੁਸੀਂ ਕਹੋਗੇ ਜੋ ਬੰਦਾ ਲਾਈਟਾਂ ਬਗੈਰ ਗੱਡੀ ਲੈ ਕੇ ਆ ਰਿਹਾ ਸੀ ਗਲਤੀ ਉਹਦੀ ਆ। ਨਹੀਂ, ਇਹ ਵੀ ਗਲਤ ਗੱਲ ਆ। ਲਾਈਟਾਂ ਦੀ ਗਲਤੀ ਹੈ ਪਰ ਉਨੀ ਨਹੀਂ, ਕਿਉਂਕਿ ਮੰਨ ਲਓ ਆਪਾਂ ਕਿਤੇ ਗਏ ਆ, ਪਿੰਡ ਆਪਾਂ ਸ਼ਹਿਰ ਪਹੁੰਚਣਾ ਆਪਣੇ ਦੋ ਚਾਰ ਕਿਲੋਮੀਟਰ, ਆਪਣੀਆਂ ਲਾਈਟਾਂ ਖਰਾਬ ਹੋ ਗਈਆਂ, ਬੰਦ ਹੋ ਗਈਆਂ, ਕੋਈ ਰਾਤ ਦਾ ਮੌਕਾ ਵਾ, ਹਨੇਰਾ ਵਾ, ਆਪਾਂ ਕੀ ਕਰਾਂਗੇ? ਫੋਨ ਕਰਾਂਗੇ ਕਿਸੇ ਨੂੰ ਵੀ ਟਾਰਚ ਲੈ ਕੇ ਆਪੇ ਮੋਮਬੱਤੀ ਲੈ ਕੇ ਅਸੀਂ ਘਰੇ ਪਹੁੰਚਣਾ? ਆਪਾਂ ਵੀ ਪੰਜ ਚਾਰ ਕਿਲੋਮੀਟਰ ਹੌਲੀ ਹੌਲੀ ਕਹਾਂਗੇ ਟਿਕਾਣੇ ਪਹੁੰਚ ਜਾਓ, ਚਾਰ ਕਿਲੋਮੀਟਰ ਆ। ਇਸ ਤਰ੍ਹਾਂ ਕਿਸੇ ਨਾਲ ਵੀ ਕੋਈ ਹੋ ਸਕਦਾ। ਸੋ ਮੇਰੀ ਬੇਨਤੀ ਇਹੀ ਸੀ, ਜਦੋਂ ਵੀ ਰੋਡ 'ਤੇ ਗੱਡੀ ਰਾਤ ਨੂੰ ਚਾੜ੍ਹਨੀ ਆ, ਖੱਬੇ ਸੱਜੇ ਇਹ ਜ਼ਰੂਰ ਦੇਖੋ ਵੀ ਲਾਈਟਾਂ ਬਗੈਰ ਗੱਡੀ ਤਾਂ ਨਹੀਂ ਆ ਰਹੀ। ਅਗਰ ਕੋਈ ਇਸ ਤਰ੍ਹਾਂ ਆ ਰਹੀ ਆ, ਧਿਆਨ ਨਾਲ ਦੇਖੋ ਔਰ ਉੱਥੇ ਰੋਕ ਲਓ, ਬਚਾਅ ਹੋ ਜੇ। ਮੇਰਾ ਦੱਸਣ ਦਾ ਮਤਲਬ ਇਹੀ ਸੀ ਬਈ ਮੇਰੇ ਦੱਸਣ ਨਾਲ ਜੇ ਕਿਸੇ ਦਾ ਫਾਇਦਾ ਹੁੰਦਾ, ਕੋਈ ਇੱਕ ਵੀ ਜਾਨ ਬਖਸ਼ੀ ਗਈ, ਤਾਂ ਮੈਂ ਸਮਝੂ ਮੇਰਾ ਬੋਲਣ ਦਾ ਇਹ ਜੋ ਮਕਸਦ ਸੀ ਉਹ ਪੂਰਾ ਹੋ ਗਿਆ। ਸਤਿ ਸ੍ਰੀ ਅਕਾਲ।